ਸ੍ਰੀ ਕਾ ਜੀ ਸਾਰਿਆਂ ਨੂੰ ਤੇ ਧੰਨਵਾਦ ਤੁਹਾਡਾ ਜਿਥੇ ਸਾਡੇ ਸੱਦੇ ਤੇ ਪਹੁੰਚਣ ਦਾ 7 ਤਰੀਕ ਦੀ ਜਿਹੜੀ ਸਾਰੀਆਂ ਆਰਗੇਨਾਈਜੇਸ਼ਨਾਂ ਨੇ ਸਾਰੀਆਂ ਆਰਗੇਨਾਈਜੇਸ਼ਨਾਂ ਨੇ ਜਿਹੜਾ ਨੇ 7 ਤਰੀਕ ਨੂੰ ਮੀਟਿੰਗ ਕੀਤੀ ਸੀ 7 ਤਰੀਕ ਤੋਂ ਬਾਅਦ ਅੱਜ ਫੇਰ ਮੀਟਿੰਗ ਸੱਦੀ ਗਈ ਸੀ 7 ਤਰੀਕ ਨੂੰ ਸਾਰੀਆਂ ਕਿਸਾਨ ਜਥੇਬੰਦੀਆਂ ਟੀਚਰ ਜਥੇਬੰਦੀਆਂ ਸਟੂਡੈਂਟ ਜਥੇਬੰਦੀਆਂ ਨੇ ਮਿਲ ਕੇ ਮੀਟਿੰਗ ਕੀਤੀ ਸੀਗੀ 10 ਤਰੀਕ ਦੀ ਕਾਲ ਤੋਂ ਪਹਿਲਾਂ ਤੇ ਹੁਣ ਉਸ ਤੋਂ ਬਾਅਦ ਇਹ ਫੇਰ ਦੁਬਾਰਾ ਮੀਟਿੰਗ ਕੀਤੀ ਗਈ ਹੈ ਤੇ ਉਸ ਦੇ ਵਿੱਚ ਅਸੀਂ ਸਾਰੀ ਡਿਸਕਸ਼ਨ 10 ਤਰੀਕ ਤੋਂ ਬਾਅਦ ਹੋਏ ਸਾਰੇ ਬੇਟਾਂ ਦੇ ਰਿਲੇਟਡ ਕੀਤੀ ਸੀ ਜਿਸ ਦੇ ਵਿੱਚ ਕਿਸਾਨੀ ਇੱਥੇ ਬੰਨੀਆਂ ਤੇ ਬਾਠੀ ਕੰਡੀਆਂ ਜਿੱਥੇ ਬੰਨੀਆਂ ਪਹੁੰਚੀਆਂ ਨੇ ਟੀਚਰ ਜਿੱਥੇ ਬੰਨੀਆਂ ਸਟੂਡੈਂਟ ਜਿੱਥੇ ਬੰਨੀਆਂ ਤੇ ਹੋਰ ਵੀ ਉਹਨਾਂ ਸਭ ਨੇ ਪਹਿਲਾਂ ਤਾਂ ਸਾਨੂੰ ਇਹੀ ਭਰੋਸਾ ਦਿੱਤਾ ਹੈਗਾ ਵੀ ਸਾਰੀਆਂ ਸਾਡੇ ਨਾਲ ਖੜੀਆਂ ਨੇ ਕੋਈ ਵੀ ਅੱਗੇ ਕਾਲ ਦਿੱਤੀ ਜਾਂਦੀ ਆ ਉਹਦੇ 'ਚ ਸਾਡੇ ਨਾਲ ਨੇ ਜਿੱਥੇ ਬੰਨੀਆਂ ਤੇ ਇੱਕ ਜਿਹੜਾ ਅਸੀਂ ਅੱਗੇ ਵੱਡਾ ਫੈਸਲਾ ਲੈਂਦਾ ਹੈਗਾ ਉਹ ਤੁਹਾਨੂੰ ਅੱਗੇ ਪਾਵਜੋ ਦੱਸੂਗਾ ਦੇਖੋ ਜੀ ਜੋ ਅੱਜ ਮੀਟਿੰਗ ਦੇ ਵਿੱਚ ਅਸੀਂ ਫੈਸਲਾ ਲਿਆ ਉਹ ਇਹ ਆ ਵੀ ਮੋਰਚਾ ਆਪਣੀ ਜੁਬਾਨ ਤੇ ਪੱਕਾ ਰਹੂਗਾ 25 ਤਰੀਕ ਤੱਕ ਬਟ ਜੇ 25 ਤੱਕ ਜੋ ਯੂਨੀਵਰਸਿਟੀ ਨੇ ਕਿਹਾ ਸੀਗਾ ਵੀ ਫੈਸਲਾ ਆ ਜਾਊਗਾ ਜੇ ਉਹ ਫੈਸਲਾ ਨਾ ਆਇਆ 26 ਤਰੀਕ ਨੂੰ ਯੂਨੀਵਰਸਿਟੀ ਅਸੀਂ ਬੰਦ ਕਰਾਂਗੇ ਸਿਰਫ ਪ੍ਰੋਟੈਸਟ ਦੇ ਉੱਤੇ ਜੋ ਵੀ ਆਉਣਾ ਚਾਹੁੰਦੇ ਨੇ ਉਹ ਆਉਣਗੇ ਹੋਰ ਐਡਮਿਨਿਸਟ੍ਰੇਟਿਵ ਵਰਕ ਜਾਂ ਜੋ ਵੀ ਆ ਉਹ ਸਾਰਾ ਬੰਦ ਰਹੂਗਾ ਤੇ ਦੂਜੀ ਵੱਡੀ ਗੱਲ ਉਹ ਇਹ ਰਹੂਗੀ ਭਾਜਪਾ ਦੇ ਚੰਡੀਗੜ੍ਹ ਦੇ ਦਫ਼ਤਰ ਜਾਂ ਪੰਜਾਬ ਦੇ ਵਿੱਚ ਵੱਖ-ਵੱਖ ਦਫ਼ਤਰ ਜ਼ਿਲ੍ਹਿਆਂ ਦੇ ਉਹ ਵੀ ਅਸੀਂ ਬੰਦ ਕਰਨ ਤੇ ਸਹਿਮਤੀ ਬਣਾ ਲਈ ਐ ਤਰੀਕ ਅਸੀਂ ਆਪਣੀ ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਡਿਸਕਸ ਕਰਕੇ ਤਰੀਕ ਵੀ ਅਗਲੀ ਕਾਨਫਰੰਸ ਦੇ ਵਿੱਚ ਜਰੂਰ ਦੱਸੂਗਾ ਬਿਕੋਜ਼ ਸਾਡੀ ਜੰਗ ਸਾਡੀ ਜੰਗ ਸਿੱਧੀ ਸੈਂਟਰ ਨਾਲ ਐ ਤੇ ਅਸੀਂ ਸੈਂਟਰ ਨੂੰ ਦੱਸਣਾ ਚਾਹੁੰਨੇ ਆ ਇਹ ਯੂਨੀਵਰਸਿਟੀ ਦੇ ਕੱਲੇ ਇੱਟਾਂ ਦਾ ਮਸਲਾ ਨਹੀਂ ਗਾ ਇਹ ਪੰਜਾਬ ਦੇ ਲੋਕਾਂ ਦੀ ਪੰਜਾਬ ਹਰਿਆਣਾ ਹਿਮਾਚਲ ਦੇ ਸਟੂਡੈਂਟਾਂ ਦੀ ਜ਼ਗੀਰ ਦਾ ਮਸਲਾ ਗਾ ਅਸੀਂ ਸਾਰੇ ਇਕਜੁੱਟ ਮੋਰਚਾ ਇਸ ਫੈਸਲੇ ਤੇ ਖੜਾ ਇੱਕ ਮਜਬੂਰੀ ਵਸ ਸਾਨੂੰ 26 ਤਰੀਕ ਨੂੰ ਯੂਨੀਵਰਸਿਟੀ ਬੰਦ ਕਰਨੀ ਪਊਗੀ ਜੋ ਇਹਨਾਂ ਨੇ ਕਮਿਟਮੈਂਟ ਸਾਨੂੰ ਦਿੱਤੀ ਸੀ ਵੀ 25 ਤੱਕ ਅਸੀਂ ਫੈਸਲਾ ਲੈ ਲਾਂਗੇ ਜੇ ਉਹ ਫੈਸਲਾ ਨਾ ਆਇਆ 26 ਤਰੀਕ ਨੂੰ ਜਿਵੇਂ ਪਹਿਲਾਂ ਯੂਨੀਵਰਸਿਟੀ ਬੰਦ ਸੀ ਉਦਾਂ ਹੀ ਯੂਨੀਵਰਸਿਟੀ ਬੰਦ ਹੋ ਜੱਥੇ ਬੰਦੀਆਂ ਨੇ ਉਸ ਦਿਨ ਆਲਰੇਡੀ ਫਰੀਕ ਕੈਪੀਟਲ ਦੇ ਵਿੱਚ ਆਉਣਾ ਹੀ ਹੋਣਾਗਾ ਜੇ ਸਾਹਮਣੇ ਦੇ ਕੇ ਸੱਦਾ ਪੰਜਾਬ ਦੇ ਲੋਕਾਂ ਨੂੰ ਵੀ ਸੱਦਾ ਰੂਗਾ ਜੋ ਵੀ ਆਉਣਾ ਚਾਹੁੰਦਾ ਉਹਨਾਂ ਲਈ ਦਰਵਾਜ਼ੇ ਖੁੱਲੇ ਰਹਿਣਗੇ ਬਟ ਓੰਜ ਯੂਨੀਵਰਸਿਟੀ ਬੰਦ ਰਹੂਗੀ ਇੱਕ ਕਿਸਾਨ ਫਰੀਕ ਨੂੰ ਜੋ ਕੁਝ ਹੋਇਆ ਪੁਲਿਸ ਨੇ ਪਹਿਲਾਂ ਥੋੜੀ ਡਿਸਕਸ਼ਨ ਵੀ ਹੋਈ ਸੀ ਉਹਨਾਂ ਨੇ ਕਿਹਾ ਸੀ ਕਿ ਪਹਿਲੇ ਚੈਕਿੰਗ ਤੋਂ ਬਾਅਦ ਅਸੀਂ ਅੰਦਰ ਆਨ ਦਵਾਗੇ ਅੰਦਰ ਨਹੀਂ ਆ ਦਿੱਤਾ ਗਿਆ ਉਸ ਤੋਂ ਬਾਅਦ ਜੋ ਕੁਝ ਕਲੈਸ਼ ਹੋਇਆ ਫਿਰ ਐਫ ਆਈ ਆਰ ਜਿਹੜੀ ਦਰਜ ਕਰਤੀ ਗਈ ਕੁਝ ਹੁਣ ਗੱਲ ਕੀਤੀ ਹੈ ਪੁਲਿਸ ਵਾਲਿਆਂ ਨਾਲ ਕਿ ਅੰਦਰ ਆਨਦੇ ਹੋ ਕਿ ਕੋਈ ਪ੍ਰੋਬਲਮ ਤਾਂ ਨਹੀਂ ਕ੍ਰੀਏਟ ਕਰੂਗੇ ਦੁਬਾਰਾ ਜੇ ਸਾਰੇ ਆਣਾ ਚਾਹੁੰਦੇ ਨੇ ਦੇਖੋ ਜਿਹੜੀ ਇਹ ਕਾਲ ਲੱਤੀ ਮੇ ਜਿਹੜੀ ਕਾਲ ਸੀ ਤਏ ਯੂਨੀਵਰਸਿਟੀ ਦੇ ਸਟੂਡੈਂਟਾਂ ਦੁਆਰਾ ਹੀ ਲੀਡ ਕੀਤੀ ਜਾਣੀ ਹੈ ਕਿਉਂਕਿ 23 ਤਰੀਕ ਨੂੰ ਵੈਸੇ ਵੀ 24 ਨਵੰਬਰ ਇੱਕ ਪੰਜਾਬ ਵਾਸਤੇ ਦੇ ਕਿਸਾਨ ਅੰਦੋਲਨ ਕਰਕੇ ਇੱਕ ਵੱਡਾ ਦਿਨ ਮੰਨਿਆ ਜਾਂਦਾ ਜੇ ਵੀ ਯੂਨੀਵਰਸਿਟੀ ਬੰਦੀ ਕੋਲ ਹੈਗੀ ਹੈ ਇਹ ਸਟੂਡੈਂਟ ਲੀਡ ਕਰ ਰਹੇ ਆ ਤੇ ਬਾਹਰੋਂ ਜਿਆਦੇ ਸਮਰਥਨ ਵੈਸੇ ਵੀ ਮੰਗਿਆ ਨਹੀਂ ਗਿਆ ਪਰ ਜਿਹੜੇ ਸਪੋਰਟ ਚਾ ਰਹੇ ਹੈਗੇ ਆ ਤਾਂ ਇੰਨੀ ਕਿ ਸਾਡੇ ਮੋਰਚੇ ਦੀ ਸਮਰਥਾ ਹੈਗੀ ਹੈ ਰਿਪੋਰਟਸ ਚਾਵੇ ਨਾ ਚਾਵੇ ਅਸੀਂ ਉਹਨਾਂ ਨੂੰ ਆਪੇ ਯੂਨੀਵਰਸਿਟੀ ਦੇ ਵਿੱਚ ਇੰਟਰ ਕਰਵਾ ਲਾਂਗੇ ਕਿਉਂਕਿ ਇਹ ਧਰਨਾ ਸਟੂਡੈਂਟਾਂ ਦੁਆਰਾ ਚਲਾਇਆ ਜਾ ਰਿਹਾ ਪ੍ਰਸ਼ਾਸਨ ਦੁਆਰਾ ਨਹੀਂ ਇੰਟਰ ਕਿਵੇਂ ਕਰਵਾਉਂਗੇ ਪਿਛਲੀ ਵਾਰ ਵਨ ਫਿਰ ਇੰਟਰ ਕਰਵਾਉਂਦੇ ਤਾਂ ਪਿਛਲੀ ਵਾਰੀ ਪੁਲਿਸ ਨੇ ਰੋਕਤਾ ਫਿਰ ਉਹ ਅੰਦਰ ਆਂਦੀ ਗੋਲਕਦੀ ਅੰਦਰ ਨਹੀਂ ਆਉਂਦਾ ਗਿਆ ਫਿਰ ਸਾਰਿਆਂ ਨੂੰ ਜਾਣਾ ਪਿਆ ਫਿਰ ਅੰਦਰ ਦਕੇ ਟੁੱਟੇ ਫਿਰ ਆਏ ਬਹੁਤ ਕੁਝ ਹੋਇਆ ਇਸ ਕਰਕੇ ਜੇ ਤਾਂ ਕੋਈ ਸਾਡੇ ਨਾਲ ਕੋਆਰਡੀਨੇਸ਼ਨ ਚ ਚੱਲਣਾ ਚਾਹੁੰਦੀ ਹੈ ਤਾਂ ਉਹ ਸਾਡੇ ਜਿਹੜੇ ਵੀ ਸਪੋਰਟਰ ਹੈਗੇ ਆ ਉਹਨਾਂ ਨੂੰ ਇੱਥੇ ਸੌਖੇ ਰਸਤੇ ਨਾਲ ਪਹੁੰਚਣ ਦੇਣ ਤੇ ਜੇ ਉਹ ਅੱਗੇ ਅੜਨਗੇ ਫਿਰ ਅੜਨ ਨੂੰ ਤਾਂ ਪੰਜਾਬ ਦੇ ਨੌਜਵਾਨ ਵੀ ਖੜੇ ਆ ਤੇ ਅਸੀਂ ਅੜਾਂਗੇ ਇਹ ਸੇਮ ਕਾਲ ਰਿਪੀਟ ਤੁਸੀਂ ਕਰ ਦਿੱਤੀ ਆ ਕਿਉਂਕਿ ਪਿਛਲਾ ਆ ਆਪਣਾ ਸੇਮ ਸੇਮ ਪੈਟਰਨ ਤੇ ਇਹ ਵੱਡੀ ਕਾਲ ਬਾਰੇ ਇਹ ਤਾਂ ਜੀ ਇਸ ਦੀ ਵੱਡੀ ਕਾਲ ਬਾਰੇ ਮੈਂ ਆਲਰੇਡੀ ਤੁਹਾਨੂੰ ਦੱਸ ਚੁੱਕਿਆ ਜੋ ਅਸੀਂ ਭਾਜਪਾ ਦਫ਼ਤਰ ਕੀ ਰੰਦੀ ਇਸ ਤੋਂ ਵੱਡੀ ਕਾਲ ਰਹੂਗੀ ਹੋ ਸਕਦਾ ਉਹ ਸਾਡੀ 25 ਤੋਂ 30 ਦੇ ਵਿੱਚ ਹੀ ਹੋ ਜੇ ਤਾਰੀਖ ਦੀ ਸਹਿਮਤੀ ਹਜੇ ਸਾਡੀ ਨਹੀਂ ਬੈਠੀ ਮੋਰਚੇ ਤੇ ਅਸੀਂ ਹੁਣ ਅਸੀਂ ਮੀਟਿੰਗ ਕਰਾਂਗੇ ਉਹ ਤਰੀਕ ਵੀ ਤੁਹਾਨੂੰ ਦੱਸ ਦਿੱਤੀ ਜਾਊਗੀ ਇਸ ਤੋਂ ਵੱਡੀ ਕੋਲ ਬੀਜੇਪੀ ਦਫ਼ਤਰ ਘੇਰਨ ਦੀ ਕੋਲ ਇੱਕ ਇੱਕ ਕਹਿੰਦੇ ਕਿ ਜਿਹੜੇ ਰਾਜਸੀ ਨੇਤਾ ਹੈਗੇ ਨੇ ਸਿਆਸੀ ਨੇਤਾ ਹੈਗੇ ਨੇ ਉਹਨਾਂ ਦੇ ਸਪੋਰਟ ਨੂੰ ਲੈ ਕੇ ਵੀ ਬੈਠਕ 'ਚ ਗੱਲ ਚੱਲੀ ਹੈਗੀ ਇਹ ਕਹਿ ਰਹੇ ਕਿ ਜੇ ਉਹ ਆਉਂਦੇ ਨੇ ਤਾਂ ਫਿਰ ਕਿਤੇ ਨਾ ਕਿਤੇ ਜਥੇਬੰਦੀਆਂ ਦੇ ਕੁਝ ਲੋਕ ਸਾਥ ਨਹੀਂ ਦੇਣਗੇ ਕੁਝ ਐਦਾਂ ਦੀ ਗੱਲ ਵੀ ਬੈਠਕ ਦੇ ਵਿੱਚ ਹੋਈ ਹੈ ਕੋਈ ਉੱਥੇ ਬਹੁਤ ਤਰ੍ਹਾਂ ਦੇ ਸੁਝਾਅ ਰੱਖੇ ਗਏ ਸੀ ਮੋਰਚੇ ਨੂੰ ਹੋਰ ਤਕੜਾ ਕਰਨ ਵਾਸਤੇ ਉਸ ਹਰ ਇੱਕ ਸੁਝਾਅ ਤੇ ਮੋਰਚਾ ਚਰਚਾ ਕਰੂਗਾ ਜੋ ਵੀ ਫੈਸਲੇ ਹੋਣਗੇ ਤੁਹਾਡੇ ਸਾਹਮਣੇ ਰੱਖ ਦਿੱਤੇ। ਪਰ ਕੀ ਰਾਜਨੀਤਿਕ ਪਾਰਟੀਆਂ ਜਾਂ ਰਾਜਨੀਤਿਕ ਬੰਦਿਆਂ ਨੂੰ ਫੈਸਲਾ ਨਹੀਂ ਦਰਿਆ। ਜਾਊਗਾ ਇਸ ਮੋਰਚੇ ਦੇ ਵਿੱਚ ਕਿਉਂਕਿ ਪਿਛਲੇ ਵਾਰੀ ਬਹੁਤ ਸਾਰੇ ਲੀਡਰ ਆਏ, ਪਾਰਟੀਆਂ ਆਈਆਂ, ਸਿਆਸੀ ਪਾਰਟੀਆਂ ਆਈਆਂ। ਦੇਖੋ ਜੀ ਮੋਰਚੇ ਨੇ ਪਹਿਲਾਂ ਹੀ ਸਪਸ਼ਟ ਕੀਤਾ ਸੀ ਵੀ ਸਾਡੀ ਇੱਕ ਹੀ ਦੁਸ਼ਮਣ ਆ, ਬੀਜੇਪੀ ਆਰਐਸਐਸ। ਸਾਡੀ ਉਹਨਾਂ ਨਾਲ ਜੰਗ ਆ। ਅਗਲੇ ਜੋ ਵੀ ਸੁਝਾਅ ਨੇ ਅਸੀਂ ਲਏ ਆ, ਸਾਡੇ ਸਿਰ ਮੱਥੇ ਨੇ ਉਹਨਾਂ ਦਾ ਬਹੁਤ-ਬਹੁਤ ਧੰਨਵਾਦੀ ਉਹ ਇੱਥੇ ਆਈ। ਉਸ ਸੁਝਾਵਾ ਤੇ ਚਰਚਾ ਕੀਤੀ ਜਾਊਗੀ ਤੇ ਫੈਸਲਾ ਦੱਸਿਆ ਜਾਊਗਾ ਅੱਛਾ ਕੋਈ ਡਿਸਪਲਿਨਰੀ ਕਮੇਟੀ ਬਣਾਈਏ ਕਿਉਂਕਿ ਪਿਛਲੀ ਵਾਰੀ ਸਟੇਜ ਦੀ ਗੱਲ ਕਰ ਲਈਏ ਬਹੁਤ ਸਾਰੀ ਸਿਆਸੀ ਤਰ੍ਹਾਂ ਪਹੁੰਚੀਆਂ ਹੋਈਆਂ ਸੀ ਉਹ ਆਪਸ ਵਿੱਚ ਸੁਚਨਾ ਜਿਹੜਾ ਟਕਰਾਵ ਸ਼ੁਰੂ ਹੋ ਗਿਆ ਸੀਗਾ ਉਸ ਨੂੰ ਦੇਖਦੇ ਹੋਏ ਕਿਉਂਕਿ ਪਿਛਲੀ ਵਾਰੀ ਵੀ ਕਿਹਾ ਗਿਆ ਸੀ ਕਿ ਤਿੰਨ ਚਾਰ ਸਟੇਜ ਤੇ ਰਹਿਣ ਜਿਹੜੇ ਕੋਆਰਡੀਨੇਟਰ ਨੇ ਪਰ ਸਟੇਜ ਭਰੀ ਹੋਈ ਸੀ ਕੁਝ ਡਿਸਪਲਿਨ ਤੌਰ ਤੇ ਤਾਂ ਕਿ ਪ੍ਰੋਬਲਮ ਨਾ ਕ੍ਰੀਏਟ ਕਰਨ ਕੋਈ ਹੋ ਰਾ ਕੇ ਸ਼ਰਾਰਤੀ ਤੰਤਵ ਕੰਮ ਨਾ ਖਰਾਬ ਕਰਨ ਉਹਦੇ ਲਈ ਕੁਝ ਤਿਆਰੀ ਰੱਖੀ ਹੋਈ ਹੈ ਮੈਂ ਤੁਹਾਨੂੰ ਇੱਕ ਗੱਲ ਦੱਸਣੀ ਚਾਹੁੰਦਾ ਜਦੋਂ ਜ ਤੇ ਆ ਮੋਰਚਾ ਵੀ ਸਾਨੂੰ ਮਜਬੂਰੀ ਵਸ ਲਾਉਣਾ ਪਿਆ ਸੀ ਅਸੀਂ ਟ੍ਰੈਂਡ ਨਹੀਂ ਗਏ ਜੀ ਉਵੇਂ ਹੌਨ ਟ੍ਰੈਂਡ ਹੋ ਜਾਾਂਗੇ ਉਹ ਪਹਿਲੀ ਵਾਰ ਸੀ ਸਾਨੂੰ ਵੀ ਉਮੀਦ ਨਹੀਂ ਸੀ ਵੀ ਇੰਨੀ ਸੰਗਤ ਇੱਥੇ ਇੰਨਾ ਲੋਕਾਂ ਦੇ ਵਿੱਚ ਜੋਸ਼ ਇੱਥੇ ਪਹੁੰਚ ਜਾਣਗੇ ਹੁਣ ਅਸੀਂ ਅਗਲੇ ਇਵੈਂਟ ਲਈ ਤਿਆਰ ਆ ਜੀ 26 ਲਈ ਆਉਣਗੇ ਸਾਡਾ ਸਵਾਗਤ ਆ ਉਹਨਾਂ ਨੂੰ ਆ ਕੇ ਇੱਥੇ ਸਾਡੇ ਨਾਲ ਸ਼ਾਮਿਲ ਹੋ ਲਈ ਜਿਹੜਾ 25 ਨੂੰ ਤੁਸੀਂ ਕਹਿੰਦਾ ਕਿ 25 ਨੂੰ ਸਾਨੂੰ ਮਾਈਕ ਚੱਕਣਿਆ ਉਹਨੇ ਤੋਂ ਕਹਿੰਦਾ ਕਿ 26 ਨੂੰ ਤੁਹਾਡੇ ਕੋਲ ਮਾਈਕ ਚੱਕਣਾ ਹੈ ਉਹਨੇ ਸਾਰੇ ਥੋੜੇ ਚੱਕਣੇ ਚਾਹ ਰਹੇ ਆ ਅੱਜ ਹੀ ਅਸਲ ਚ ਹੀ ਕਾਲ ਦੇ ਰਹੇ ਆ ਜੇ 25 ਤੱਕ ਨਹੀਂ ਆਉਂਦਾ ਅੱਜ ਉਹਨਾਂ ਨੂੰ ਹੀ ਬੋਲਣ ਤੋਂ ਯਾਰ ਬੋਲਦੇ ਬੋਲਦੇ ਦੇ ਕੋਈ ਤਾਂ ਹੀ ਅੱਜ 5 ਦਿਨ ਪਹਿਲਾਂ ਕਾਲ ਦੇ ਦਿੱਤੀ ਗਈ ਹੈ ਤੇ ਵੈਸੇ ਵੀ ਪੰਜਾਬ ਦੇ ਲੋਕ ਸਾਨੂੰ 10 ਤਰੀਕ ਦੀ ਕਾਲ ਤੋਂ ਬਾਅਦ ਦੇ ਹੀ ਅਪੀਲ ਕਰ ਰਹੇ ਆ ਕਿ ਅਗਲੀ ਕਾਲ ਬਾਰੇ ਸਾਨੂੰ ਦੱਸਿਆ ਜਾਵੇ ਉਹ ਯੂਨੀਵਰਸਿਟੀ ਦੀ ਅਪੀਲ ਸੀ ਕਿ ਸਾਡੇ ਨਾਲ ਕੋਆਰਡੀਨੇਸ਼ਨ ਚ ਚੱਲੋ ਸਾਨੂੰ ਆਉਡਾ ਜੋਰ ਲਾ ਕੇ ਦੇਖੋ ਕਿ ਅਸੀਂ 25 ਤਰੀਕ ਤੱਕ ਕੋਈ ਨਾ ਕੋਈ ਫੈਸਲਾ ਕਰਵਾ ਦੇਾਂਗੇ ਪਰ ਜੇ 25 ਤਰੀਕ ਤੱਕ ਉਹ ਫੈਸਲਾ ਨਹੀਂ ਕਰਵਾ ਪਾਉਂਦੇ ਤਾਂ ਅਸੀਂ ਅੱਗੇ ਆਪ ਵੀ ਕਾਲਾਂ ਜਾਰੀ ਰੱਖਾਂਗੇ ਜਿਹੜੀ 26 ਤਰੀਕ ਦੀ ਕਾਲ ਹੈਗੀ ਆ ਉਸ ਦੇ ਵਿੱਚ ਪੂਰਾ ਇਕੱਠ ਲੈ ਕੇ ਤੇ ਹਰੇ ਗੇਟ ਬੰਦ ਕੀਤਾ ਜਾਊਗਾ ਯੂਨੀਵਰਸਿਟੀ ਦੀ ਹਰ ਇੱਕ ਵਰਦੀ ਰੋਕੀ ਜਾਊ ਪੇਪਰ ਰੋਕੇ ਜਾਣਗੇ ਤੇ ਇੱਕ ਲਾ ਸਟੂਡੈਂਟਾਂ ਦੀ ਸਟਰੈਂਥ ਤੇ ਪੰਜਾਬ ਦੇ ਜਿੰਨੇ ਵੀ ਹਮਦਰਦ ਲੋਕ ਹੈਗੇ ਆ ਉਹਨਾਂ ਦੇ ਸਹਿਯੋਗ ਨਾਲ ਇੱਕ ਜਿਹੜੀ ਤੁਹਾਡੇ ਤੇ ਐਫਆਈਆ ਜਿਹੜੀ ਹੈਗੀ ਵੀ ਓਪਨ ਹੋਈ ਹੈ ਉਸ ਵਾਰੇ ਕੋਈ ਪ੍ਰਸ਼ਾਸਨ ਨਾਲ ਕੋਈ ਯੂਨੀਵਰਸਿਟੀ ਪ੍ਰਸ਼ਾਸਨ ਨਾਲ ਚੰਡੀਗੜ੍ਹ ਪੁਲਿਸ ਨਾਲ ਕੋਈ ਚਰਚਾ ਹੋਈ ਹੈ ਉਹਦੇ ਰਿਲੇਟਡ ਦੀ ਪ੍ਰਸ਼ਾਸਨ ਨੇ ਹਲੇ ਤੱਕ ਕਿਸੇ ਦੇ ਬਾਇ ਨੇਮ ਕੋਈ ਐਫਆਈਆਰ ਦਰਜ ਨਹੀਂ ਕੀਤੀ ਵੀ ਉਹ ਕਹਿੰਦੇ ਵੀ ਅਸੀਂ ਲੀਡਰ ਤੇ ਸਾਰੀ ਤੇ ਕੀਤੀ ਹੋਈ ਅਣਦਸ਼ਾਤਾਂ ਤੇ ਹੈਗੀ ਆ ਤੇ ਹਲੇ ਤੱਕ ਪ੍ਰਸ਼ਾਸਨ ਨੇ ਇਦਾਂ ਹੀ ਸਾਨੂੰ ਆਸ਼ਵਾਸਨ ਦੇ ਰਿਹਾ ਵੀ ਵੈਸੇ ਬਾਈ ਨੇਮ ਜਾਂ ਕਿਸੇ ਵੀ ਲੀਡਰ ਤੇ ਨਾ ਕਿਸੇ ਹੋਰ ਕਿਸੇ ਵੀ ਸਪੋਰਟਰ ਤੇ ਕੋਈ ਕਾਰਵਾਈ ਨਹੀਂ ਕੀਤੀ ਜਾਣੀ ਪਰ ਗੱਲ ਉਹੀ ਹੈ ਕਿ ਆ ਵੀ ਗਵਰਨਮੈਂਟ ਤੇ ਭਰੋਸਾ ਦਾ ਕੀਤਾ ਜਾ ਨਹੀਂ ਸਕਦਾ ਤੇ ਜੇ ਅੱਗੇ ਕੋਈ ਵੀ ਐਕਸ਼ਨ ਲੈਂਦੇ ਹੈਗਾ ਤਾਂ ਜਦ ਤਿਆਰ ਵਰ ਤਿਆਰ ਜੀ ਅੱਜ ਅੱਜ ਕੁਝ ਕਿਸਾਨਾਂ ਕੋਲ ਤੇ ਮੀਟਿੰਗ ਵੀ ਹੋਈ ਐ ਐਸਐਸਪੀ ਦੇ ਨਾਲ ਇਸ ਨੂੰ ਲੈ ਕੇ ਕੁਝ ਉਸ ਬਾਰੇ ਕੋ ਜਾਣਕਾਰੀ ਹੈ ਨਹੀਂ ਜਾਣਕਾਰੀ ਸਾਨੂੰ ਕੋਈ ਜਾਣਕਾਰੀ ਜਦੋਂ ਤੱਕ ਤੁਹਾਡੇ ਮੰਗਾ ਨਹੀਂ ਬਣੇ ਉਹਨਾਂ ਦੇ ਕੋਲ ਅੱਜ ਦੇ ਵਾਸਤੇ ਪੇਪਰ ਨਹੀਂ ਹੋਉਂਦੇ ਨਹੀਂ ਪੇਪਰਾਂ ਦੀ ਗੱਲ ਨਹੀਂ ਜੀ ਇਸ ਵਾਰ 26 ਪੇਪਰਾਂ ਦੀ ਗੱਲ 18 ਉਹਨਾਂ ਨੇ ਇਹਨਾਂ ਨੇ ਆਲਰੇਡੀ ਪੋਸਟਪੋਨ ਕਰ ਦਿੱਤੇ ਹੁਣ ਸਾਡੀ 26 ਤਰੀਕ ਦੀ ਕਾਲ ਆ ਤੇ ਬੀਜੇਪੀ ਦਾਫਤ ਪੇਪਰਾਂ ਦੀ ਸਾਡੀ ਕੋਈ ਕਾਲ ਨਹੀਂ ਠੀਕ ਹੈ ਆਪਣੇ ਨਾਮ ਦੱਸੋ ਰਬਜੋ ਸਿੰਘ ਨਾਮ ਹੈ ਨਾ ਪ੍ਰੀਤ ਗੰਗਾ ਚਲ ਪ੍ਰੀਤ ਗੰਗਾ ਗੰਗਮ ਠੀਕ ਠੀਕ ਸੁਣੋ ਮੈਂ ਚੱਕ ਲੈ